ਜਿਹੜਾ ਪਾਰਕਿੰਗ ਵਾਲਾ ਗੇਟ ਉੱਧਰ।
ਬਾਬਾ ਜੀ, ਸਾਹਮਣੇ ਦੇਖੋ। ਸੰਧਵਾਂ ਸਾਹਿਬ, ਅੱਜ ਤੁਸੀਂ ਰਾੜਾ ਸਾਹਿਬ ਆਏ ਹੋ ਤੇ ਕੀ ਮੈਸੇਜ ਆ, ਤੁਸੀਂ ਗੁਰੂ ਘਰ ਦੇਖਿਆ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਛਲੇ ਦਿਨੀ ਜਦੋਂ ਮੈਨੂੰ ਪਤਾ ਲੱਗਿਆ ਕਿ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਚੋਲਾ ਛੱਡ ਗਏ, ਤੇ ਮੈਂ ਇੱਥੇ ਹੈ ਨਹੀਂ ਸੀ ਤੇ ਹੁਣ ਅੱਜ ਇਸ ਸਥਾਨ ਤੇ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਪਹੁੰਚਿਆ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੁਨੇਹਾ, ਗੁਰਬਾਣੀ, ਰੱਬੀ ਬਾਣੀ, ਧੁਰ ਕੀ ਬਾਣੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਵੱਖ-ਵੱਖ ਭਾਸ਼ਾਵਾਂ ਰਾਹੀਂ ਪਹੁੰਚਾਉਣ ਦੀ ਸੋਚ ਰੱਖਣ ਵਾਲੇ ਔਰ ਉਹਦੇ ਲਈ ਕਰਮ ਕਰਨ ਵਾਲੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਸਾਡੇ ਕੋਲ ਚਲੇ ਗਏ ਆ। ਇਹ ਬਹੁਤ ਵੱਡੀ ਸੇਵਾ ਹੈ। ਉਹਨਾਂ ਨੇ ਇਸ ਇੰਸਟੀਟਿਊਸ਼ਨ ਨੂੰ, ਰਾੜਾ ਸਾਹਿਬ ਸੰਪਰਦਾਇ ਨੂੰ ਬਤੌਰ ਇੰਸਟੀਟਿਊਸ਼ਨ ਵੀ ਬੜੀ ਵੱਡੀਆਂ ਸੇਵਾਵਾਂ ਦਿੱਤੀਆਂ। ਇੱਕ ਆਧੁਨਿਕ ਜਿਹੜਾ ਸਿਸਟਮ ਉਹ ਇਨ ਪਲੇਸ ਕੀਤਾ। ਉਹ ਉਹਨਾਂ ਦੀ ਬਹੁਤ ਅਗਾਂਹਵਧੂ ਸੋਚ, ਮਹਾਂਪੁਰਸ਼ਾਂ ਦੀ ਜਿਹੜੀ ਸੋਚ ਉਹ ਦਰਸਾਉਂਦੀ ਸੀ। ਸੋ ਉਹਨਾਂ ਦੇ ਕੰਮਾਂ ਨੂੰ ਦੇਖ ਕੇ, ਅੱਜ ਉਹਨਾਂ ਬਾਰੇ ਜਾਣ ਕੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਔਰ ਇਸ ਤਰ੍ਹਾਂ ਲੱਗ ਰਿਹਾ ਵੀ ਜਿਹੜੀ ਉਹਨਾਂ ਦੀ ਸੇਵਾ ਹੈ, ਉਹਨਾਂ ਦੇ ਕਰਮ ਹੈ, ਉਹਨਾਂ ਦੇ ਕੰਮ ਹੈ, ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਗੁਰਬਾਣੀ ਨੂੰ ਦੁਨੀਆ ਵਿੱਚ ਪਹੁੰਚਾਉਣ ਦਾ ਜਿਹੜਾ ਕੰਮ ਬਹੁਤ ਵੱਡਾ ਕੰਮ ਹੈ। ਉਰਦੂ ਦੇ ਵਿੱਚ ਪਹੁੰਚਾਉਣਾ, ਇੰਗਲਿਸ਼ ਦੇ ਵਿੱਚ ਪਹੁੰਚਾਉਣਾ, ਹਿੰਦੀ ਦੇ ਵਿੱਚ ਪਹੁੰਚਾਉਣਾ, ਉਹਦੇ ਰੂਪ ਦੇ ਵਿੱਚ ਸੰਤ ਬਾਬਾ ਬਲਜਿੰਦਰ ਸਿੰਘ ਜੀ ਹਮੇਸ਼ਾ ਸਾਨੂੰ ਸਾਡੇ ਸਿਰ ਤੇ ਹੱਥ ਰੱਖਣਗੇ, ਸਾਨੂੰ ਆਸ਼ੀਰਵਾਦ ਦਿੰਦੇ ਰਹਿਣਗੇ, ਸਾਡਾ ਰਾਹ ਦਸਾਉਂਦੇ ਰਹਿਣਗੇ। ਸੋ ਅੱਜ ਮੈਂ ਸਾਰਿਆਂ ਦੇ ਦਰਸ਼ਨ ਕੀਤੇ ਔਰ ਗੁਰੂ ਸਾਹਿਬ ਅੱਗੇ ਨਤਮਸਤਕ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਸਾਨੂੰ ਗੁਰਸਿੱਖੀ ਦੇ ਲੜ ਲਾਈ ਰੱਖਣ, ਸਾਡੇ ਬੱਚਿਆਂ ਦੇ, ਸਾਡੇ ਪਰਿਵਾਰਾਂ ਦੇ ਵਿੱਚ ਗੁਰੂ ਦਾ ਭਾਵ ਤੇ ਭੈ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।